ਅੱਜ ਇਹ ਨੁਸਖਾ ਫਾਰਮੂਲਾ ਉਹ ਫਾਰਮੂਲਾ ਹੈ ਉਹ ਨੁਸਖਾ ਉਹ ਟੋਟਕਾ ਹੈ ਜਿਹੜੇ ਫਿਲਮੀ ਹੀਰੋ ਹੀਰੋਇਨਾ ਯੂਜ਼ ਕਰਦਿਆਂ ਨੇ ਯਾ ਯੂਜ਼ ਕਰਦੇ ਨੇ ਅੱਜ ਜਿਹੜਾ ਆਪਾਂ ਨੁਸਖਾ ਦੇਣ ਲੱਗੇ ਆ ਅੱਜ ਸਮੇਂ ਦੀ ਜ਼ਰੂਰਤ ਆ ਲੋੜ ਆ ਮੈਨ ਵਾਸਤੇ ਮਰਦ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਦੇਖੋ ਇਹਦੇ ਚ ਕੈਲਸ਼ੀਅਮ ਵੀ ਹੈ ਫਾਸਫੋਰਸ ਵੀ ਹੈ ਆਇਰਨ ਵੀ ਹੈ ਪੋਟਾਸ਼ੀਅਮ ਵੀ ਹੈ ਇਹਨੇ ਸਰੀਰ ਨੂੰ ਪੂਰੀ ਤੱਕ ਦੇਣੀ ਜਿਹੇ ਬੇਬੀ ਕਨਸੀਵ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਟੈਸਟ ਟਿਊਬ ਬੇਬੀ ਦਾ ਸਾਰਾ ਲੈਣਾ ਪੈ ਰਿਹਾ ਉਹਦੇ ਸਭ ਤੋਂ ਜ਼ਿਆਦਾ ਕਾਰਗਰ ਹੋਵੇਗੀ ਇਹ ਜਿਹੜਾ ਸਾਡਾ ਬਣਿਆ ਹੋਇਆ ਨੁਸਖਾ ਇਹ ਕੀ ਚੀਜ਼ ਹੈਗਾ ਜੀ ਮਹਾਰਾਜ ਹਰ ਵਾਰ ਦੀ ਤਰ੍ਹਾਂ ਇਹੀ ਇੱਕੋ ਜੀ ਚੀਜ਼ ਵਾ ਜਿੰਨੇ ਸਾਰੇ ਨੁਸਕੇ ਦੇ ਵਿੱਚ ਜਾਣ ਪਾਉਣੀ ਹੈ ਜਿੰਨੇ ਤੁਹਾਡੇ ਸਰੀਰ ਦੇ ਰੀਪਰੋਡਕਟਿਵ ਸਿਸਟਮ ਦੇ ਵਿੱਚ ਤਾਕਤ ਪਾਉਣੀ ਹੈ ਇੱਕ ਗਲਾਸ ਹੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਵਾ 70 ਸਾਲ ਵਾਲਾ 30 ਸਾਲ ਦਾ ਦਿਖਣ ਲੱਗ ਜਾਏਗਾ ਅਗਰ ਇਹ ਉਸ ਚੀਜ਼ ਦਾ ਇਸਤੇਮਾਲ ਕਰਦਾ ਜਿਵੇਂ ਕਿ ਰੋਕੜੇ ਕੜੇ ਦੂਰ ਹੋਣਗੇ ਸਭ ਤੋਂ ਪਹਿਲਾ ਕੰਮ ਹੈ ਇਹਨੇ ਬਲੱਡ ਦੀ ਕੁਆਲਿਟੀ ਨੂੰ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣਾ ਉਹ ਕੀ ਚੀਜ਼ ਹੁੰਦੀ ਹੈ ਜੀ ਸਾਡੇ ਸਰੀਰ ਦੇ ਵਿੱਚ ਇੱਕ ਰੋਗਾ ਨਾਲ ਲੜਨ ਵਾਲੀ ਫੌਜ ਇਹਦੇ 'ਚ omega 3 ਫੈਟੀ ਐਸਿਡ ਜਿਹੜਾ ਸਾਡੇ ਸਰੀਰ ਦੀ ਦਰਦਾਂ ਅਤੇ ਸੋਜਣ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਵੱਡਾ ਲਾਭਦਾਇਕ ਹੈ ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਆ ਵਾ ਇਹ ਉਹਨਾਂ ਨੂੰ ਵੀ ਰਿਕਵਰ ਕਰੇਗੀ ਸਕਿਨ ਵਾਸਤੇ ਸਕਿਨ ਦੀ ਗਲੋ ਵਾਸਤੇ ਤੇ ਬੜਾ ਫਾਇਦੇਮੰਦ ਹੋਏਗਾ ਨੂੰਸਕਾ ਕਿਸ ਤਰੀਕੇ ਨਾਲ ਬਣਾਉਣਾ ਔਰ ਕਿਵੇਂ ਦਾ ਇਸਤੇਮਾਲ ਕਰਾਂਗੇ ਸਭ ਤੋਂ ਪਹਿਲਾਂ ਇੱਕ ਗਲਾਸ ਦੁੱਧ ਨੂੰ ਇੰਦੇ ਚ ਪਾ ਕੇ ਇੱਕ ਚਮਚ ਜਿਹੜੀ ਕਦੂਕਸ਼ ਕੀਤੇ ਇੰਦੇ ਵਿੱਚ ਆਪਾਂ ਪਾਵਾਂਗੇ ਜਿੰਨੀ ਵੀ ਸਰੀਰ ਦੇ ਵਿੱਚ ਗਰਮੈਸ਼ਵਾ ਉਹ ਸਾਰੀ ਗਰਮੈਸ਼ ਨੂੰ ਇਹ ਖਤਮ ਕਰ ਦੇਗਾ ਇਸ ਕੇ ਦਿਖਾਉਂਦਾ ਮਤਲਬ ਸਿਰਫ ਇੱਕ ਵਾ ਕਿ ਅੱਜ ਤੁਸੀਂ ਕੁਦਰਤ ਨਾਲੋਂ ਟੁੱਟ ਚੁੱਕੇ ਹੋ ਪਰ ਸਾਡਾ ਮਕਸਦ ਸਿਰਫ ਇੱਕ ਵਾ ਤੁਹਾਨੂੰ ਕੁਦਰਤ ਦੇ ਨਾਲ ਜੋੜਨਾ ਹੈ ਲੋਕ ਇਹ ਨੁਸਖਾ ਇਹ ਟੋਟਕਾ ਨਹੀਂ ਇਸਤੇਮਾਲ ਕਰ ਸਕਦੇ ਜਿਨਾਂ ਕੋਲ ਨਹੀਂ ਟਾਈਮ ਹੁੰਦਾ ਤੇ ਫਿਰ ਉਹਨਾਂ ਵਾਸਤੇ ਤੁਸੀਂ ਕੀ ਉਹਨਾਂ ਲਈ ਫਿਰ ਬਰੁਕੀ ਸਾਹਿਬ ਹਰ ਵਾਰ ਦੀ ਤਰ੍ਹਾਂ ਬ੍ਰਹਮਾਸਤਰ ਪਰ ਇਹ ਬ੍ਰਹਮਾਸਤਰ ਹੋਆ ਜਿਹੜਾ ਅੱਜ ਕੁਝ ਡਰਾਪਸ ਸਾਡੇ ਜੀਵਨ ਦੇ ਵਿੱਚ ਲੈਣ ਤੋਂ ਬਾਅਦ ਬਦਲਾਵ ਲੈ ਕੇ ਆ ਰਿਹਾ ਹੈ। ਸलाम नमस्ते ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਅੱਜ ਜੋ ਨੁਸਖਾ ਜੋ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨ ਵਾਲਿਆਂ ਉਹ ਸੁਣ ਕੇ ਤੁਹਾਡਾ ਦਿਲ ਖੁਸ਼ ਹੋ ਜਾਏਗਾ ਬਾਗੋ ਬਾਗ ਹੋ ਜਾਏਗਾ ਔਰ ਤੁਸੀਂ ਆਪਣੀ ਜ਼ਿੰਦਗੀ ਦੇ ਉਹਨਾਂ ਦਿਨਾਂ ਨੂੰ ਯਾਦ ਕਰਨ ਲੱਗ ਜਾਓਗੇ ਜਦੋਂ ਤੁਸੀਂ 25 ਸਾਲ 20 ਸਾਲ ਦੇ ਹੁੰਦੇ ਸੀ ਤੇ ਕਿੰਨੇ ਸਾਰੇ ਤੁਸੀਂ ਜ਼ਿੰਦਗੀ ਦੇ ਇੰਜੋਏਮੈਂਟ ਕਰਦੇ ਸੀ ਅਜੇ ਹੀ ਨੁਸਖਾ ਅਜੇ ਹੀ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਮੇਰੇ ਸੱਜੇ ਪਾਸੇ ਨੇ ਤੇ ਡਾਕਟਰ ਕਰਨ ਕਟਾਰੀਆ ਸਾਹਿਬ ਮੇਰੇ ਖੱਬੇ ਪਾਸੇ ਨੇ ਕੀ ਨੁਸਖਾ ਕੀ ਫਾਰਮੂਲਾ ਉਹਨਾਂ ਨੇ ਬਸ ਮੈਨੂੰ ਇੰਨਾ ਕੁ ਹੀ ਦੱਸਿਆ ਕਿ ਅੱਜ ਇਹ ਨੁਸਖਾ ਫਾਰਮੂਲਾ ਉਹ ਫਾਰਮੂਲਾ ਹੈ ਉਹ ਨੁਸਖਾ ਉਹ ਟੋਟਕਾ ਹੈ ਜਿਹੜੇ ਫਿਲਮੀ ਹੀਰੋ ਹੀਰੋਇਨਾ ਯੂਜ਼ ਕਰਦੇ ਆ ਨੇ ਯਾ ਯੂਜ਼ ਕਰਦੇ ਨੇ ਔਰ ਉਹ ਆਪਣੀ ਉਮਰ ਤੋਂ ਕਈ ਸਾਲ ਪਿੱਛੇ ਜਿਹੜਾ ਉਹ ਨਜ਼ਰ ਆਉਂਦੇ ਨੇ ਚਾਹੇ ਉਹ ਜਿਹੜੇ ਵੀ ਐਕਟਰ ਐਕਟਰਨੀਆਂ ਅਸੀਂ ਪੰਜਾਬੀ ਦੇ ਵਿੱਚ ਕਹਿ ਲੈਂਦੇ ਆ ਉਹ ਹੁਣ ਨਗੀ ਸਾਹਿਬ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ ਬਿਲਕੁਲ ਜੀ ਪਹਿਲ ਤਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸੰਗਤਾਂ ਦੇ ਰੂਪ ਰੂਪ ਕੀਤਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਪ੍ਰੇਮ ਪ੍ਰਿਆਰ ਉਹ ਸਰੋਤਿਆਂ ਦਾ ਜਿਨ੍ਹਾਂ ਨੇ ਸਾਡੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਔਰ ਜਿਹੜੇ ਨੁਸਕੇ ਅਸੀਂ ਲੈ ਕੇ ਆਏ ਉਹ ਘਰ ਦੇ ਵਿੱਚ ਵਰਤ ਰਹੇ ਨੇ ਬਹੁਤ ਵਧੀਆ ਰਿਜ਼ਲਟ ਲੈ ਕੇ ਚੱਲ ਰਹੇ ਅੱਛਾ ਅੱਜ ਇਹ ਕੀ ਨੁਸਕਾ ਹੈਗਾ ਜੀ ਇਹ ਇਹ ਤੁਸੀਂ ਇੱਥੇ ਕੀ ਰੱਖਿਆ ਇਹ ਤਾਂ ਚਲੋ ਹਲਦੀ ਹੈ ਇਹ ਕੀ ਮੈਸ਼ ਕਰਕੇ ਰੱਖਿਆ ਤੇ ਇਹ ਮਿਸ਼ਰੀ ਹੈਗੀ ਹੈ ਕੀ ਨੁਸਖਾ ਦੇਣ ਵਾਲਿਆਂ ਤੁਸੀਂ ਅੱਜ ਬਿਲਕੁਲ ਜੀ ਅੱਜ ਜਿਹੜਾ ਆਪਾਂ ਨੁਸਖਾ ਦੇਣ ਲੱਗੇ ਆ ਅੱਜ ਸਮੇਂ ਦੀ ਜ਼ਰੂਰਤ ਆ ਲੋੜ ਆ ਕਿਉਂਕਿ ਅੱਜ ਨਾ ਕੀ ਹੋ ਰਿਹਾ ਕਿ ਏਜ 30 ਸਾਲ ਆ ਪਰ ਵੇਖਣ ਨੂੰ 45 ਸਾਲ ਦੀ ਲੱਗ ਰਹੀ ਹੈ ਵੇਖੋ ਡੇਮਰ ਕਿੰਨੀ ਹੈ ਮੇਰੀ ਹੁਣ ਗੱਲ ਕਰਾਂ 40 ਆਪਣੀ ਤਾਂ ਹਲੇਗਨ ਦੇਖਣ ਨੂੰ ਤਾਂ ਤੁਸੀਂ ਵੀ 25 30 ਸਾਲ ਦਾ ਬਾਬਾ ਜੀ ਦੀ ਕਿਰਪਾ ਹੈ ਗੁਰ ਆਮਦਾ ਜੀ ਦੀ ਕਿਰਪਾ ਇਸ ਤਰ੍ਹਾਂ ਚੜ੍ਹਦੀ ਕਲਾ ਚ ਰੱਖਰ ਏਜ ਸਾਡੀ 30 ਸਾਲ ਦੇ ਨੇੜੇ ਆ 25 ਸਾਲ ਦੇ ਨੇੜੇ ਪਰ ਵੇਖਣ ਨੂੰ ਤਕਰੀਬਨ ਤਕਰੀਬਨ ਕੋਈ 35 ਸਾਲ ਕੋਈ 40 ਸਾਲ 50 ਸਾਲ ਦੇ ਲੱਗਦਾ ਪਿਆ ਪਰ ਆਪਾਂ ਅੱਜ ਜਿਹੜਾ ਨੁਸਖਾ ਲੈ ਕੇ ਆਏ ਆ ਉਹ ਫਰੂਕੀ ਸਾਹਿਬ ਇਸ ਤਰ੍ਹਾਂ ਦਾ ਕਿ ਦੇਖੋ ਆਪਾਂ ਦੇਖਦੇ ਆ ਕਿ ਫਿਲਮੀ ਹੀਰੋਇਨ ਏਜ ਪੁੱਛੀਏ 70 ਸਾਲ ਏਜ ਪੁੱਛੀਏ 60 ਸਾਲ ਪਰ ਉਹਨਾਂ ਨੂੰ ਫਿਲਮਾਂ 'ਚ ਵੇਖੀਏ ਆ ਲੱਗਦਾ ਜਿਵੇਂ ਜੇ ਕੱਲ ਦੇ ਯੰਗ ਵੀਰ 25 30 ਸਾਲ ਦੇ ਹੁੰਦੇ ਆ ਉਹ ਕਿਵੇਂ ਰਹਿੰਦੇ ਆ ਅੱਜ ਉਹੀ ਨੁਸਖਾ ਆਪਾਂ ਪੇਸ਼ ਕਰਨ ਲੱਗੇ ਆ ਕਿ ਆਪਣੀ ਜਿਹੜੀ ਏਜ ਨੂੰ ਆ ਆਪਣੀ ਜਿਹੜੀ ਬਾਡੀ ਆ ਉਹ ਸਾਡੀ ਇਹਦੇ ਹਿਸਾਬ ਨਾਲ ਉਹ ਸਭ ਨੂੰ ਨਜ਼ਰ ਆਵੇ ਕਿ ਵਾਕੇ ਠੀਕ ਆ ਵੀ ਇੰਨੀ ਦੇਣੀਏ ਘਾਟੇ ਦੀ ਚੜ੍ਹਦੀ ਕਲਾ ਵਿੱਚ ਆਪਾਂ ਅੱਜ ਲੈ ਕੇ ਚੱਲਾਂਗੇ ਇਸ ਸਕੇਰ ਨਾਲ ਸਾਡੇ ਨਾਲ ਕਰਨਜੀ ਵੀ ਨੇ ਕਰਨ ਸਾਹਿਬ ਨੁਸਖਾ ਫਾਰਮੂਲਾ ਤੁਸੀਂ ਅੱਜ ਦੇਣ ਜਾ ਰਹੇ ਹੋ ਕੀ ਫਾਇਦਾ ਕਰੇਗਾ ਆਮ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਬਿਲਕੁਲ ਜੀ ਬਿਲਕੁਲ ਸਭ ਤੋਂ ਪਹਿਲਾਂ ਤਾਂ ਸਾਰੇ ਪਿਆਰ ਭਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਔਰ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਤੰਦਰੁਸਤ ਹੋਣਗੇ ਔਰ ਧੰਨਵਾਦ ਸਾਰੇ ਸਰੋਤਿਆਂ ਦਾ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਹੜੇ ਸਾਨੂੰ ਇੰਨਾ ਮਾਨਸਤ ਕਰ ਦੇ ਰਹੇ ਆ ਔਰ ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆਏ ਆ ਫਰੂਕੀ ਸਾਹਿਬ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਹਲਦੀ ਕ੍ਰਸ਼ ਕੀਤੀ ਹੋਈ ਆਪਾਂ ਇਹ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਹਲਦੀ ਦੀ ਇਹ ਤੁਹਾਡੀ ਸਕਿਨ ਵਾਸਤੇ ਜਿਹੜਾ ਆਪਾਂ ਨੁਸਖਾ ਲੈ ਕੇ ਆਇਆ ਰਿਹਾ ਸਕਿਨ ਵਾਸਤੇ ਸਕਿਨ ਦੀ ਗਲੋ ਵਾਸਤੇ ਇਹ ਬੜਾ ਫਾਇਦੇਮੰਦ ਹੋਏਗਾ ਔਰ ਦੇਖੋ ਅੱਜ ਜਿਵੇਂ ਨਾਗੀ ਸਾਹਿਬ ਨੇ ਗੱਲ ਕੀਤੀ ਆ 30 ਸਾਲ ਪਰ ਲੱਗਦੀ ਹੈ 45 ਤੋਂ 50 ਸਾਲ ਪਰ ਇਹ ਨੁਸਖਾ ਯੂਜ਼ ਕਰਨ ਤੋਂ ਬਾਅਦ ਜੇ ਕਿਸੇ ਦੀ ਉਮਰ ਹੋਏਗੀ 50 ਸਾਲ ਉਹ ਲੱਗੇਗੀ 20 ਤੋਂ 25 ਸਾਲ ਔਰ ਮੈਂ ਕਹਿੰਦਾ ਵੀ ਜਿਹੜਾ ਇਹਨੂੰ ਅਜ਼ਮਾਏਗਾ ਚਿਹਰੇ ਉੱਪਰ ਗਲੋ ਆਏਗਾ ਔਰ ਦੂਸਰੇ ਨੰਬਰ ਤੇ ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਆ ਇਹ ਉਹਨਾਂ ਨੂੰ ਵੀ ਰਿਕਵਰ ਕਰੇਗੀ ਜਿਨ੍ਹਾਂ ਨੂੰ ਸਰੀਰ ਦੇ ਵਿੱਚ ਗਰਮੀ ਜ਼ਿਆਦਾ ਰਹਿੰਦੀ ਆ ਇਹ ਉਸ ਗਰਮੀ ਨੂੰ ਵੀ ਦੂਰ ਕਰੇਗਾ ਅੱਜ ਆਪਾਂ ਇਹੋ ਜਿਹਾ ਨੁਸਸਕਾ ਲੈ ਕੇ ਆਏ ਹਾਂ ਜਿਹੜਾ ਕੱਲਾ ਸਕਿਨ ਨੂੰ ਨਹੀਂ ਸਹੀ ਕਰੇਗਾ ਸਰੀਰ ਦੇ ਸਕਿਨ ਦੇ ਨਾਲ-ਨਾਲ ਤੁਹਾਡੇ ਸਰੀਰ ਦੇ ਰੈਸਪਾਇਰੇਟਰੀ ਸਿਸਟਮ ਨੂੰ ਵੀ ਸੌਰੀ ਰੀਪਰੋਡਕਟਿਵ ਸਿਸਟਮ ਨੂੰ ਵੀ ਇਹ ਬੂਸਟ ਕਰੇਗਾ ਰੀਪਰੋਡਕਟਿਵ ਸਿਸਟਮ ਨੂੰ ਵੀ ਇਹ ਅੱਗੇ ਲੈ ਕੇ ਜਾਏਗਾ ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆ ਰਹੇ ਹਾਂ ਜੀ ਜੀ ਅੱਛਾ ਨਗਰ ਸਾਹਿਬ ਜਿਹੜਾ ਇਹ ਕਹਿ ਰਹੇ ਨੇ ਵੀ ਇਹ ਕਦੂਕਸ਼ ਕੀਤੀ ਗਈ ਜਿਹੜੀ ਇਹ ਹੈਗੀ ਹੈ ਹਲਦੀ ਹਨਾ ਜੀ ਤੇ ਫਿਰ ਕਰਨ ਜੀ ਇਹ ਕੀ ਚੀਜ਼ ਹੈਗਾ ਜੀ ਮਹਾਰਾਜ ਹਰ ਵਾਰ ਦੀ ਤਰ੍ਹਾਂ ਇਹੀ ਇੱਕ ਉਹੋ ਜੀ ਚੀਜ਼ ਵਾ ਜਿੰਨੇ ਸਾਰੇ ਨੁਸਖੇ ਦੇ ਵਿੱਚ ਜਾਨ ਪਾਉਣੀ ਆ ਔਰ ਇਹ ਚੀਜ਼ ਆਮ ਹੀ ਘਰਾਂ ਦੇ ਵਿੱਚ ਪਈਗੀ ਆਮ ਤੋਂ ਵੀ ਆਮ ਔਰ ਹਰ ਇੱਕ ਜਗ੍ਹਾ ਤੋਂ ਤੁਹਾਨੂੰ ਇਹ ਅਵੇਲੇਬਲ ਹੋ ਸਕਦੀ ਚਾਹੇ ਤੁਸੀਂ ਦੱਖਣੀ ਅਫਰੀਕਾ 'ਚ ਰਹਿ ਰਹੇ ਹੋ ਚਾਹੇ ਸਾਊਥ 'ਚ ਰਹਿ ਰਹੇ ਹੋ ਚਾਹੇ ਕਿਤੇ ਵੀ ਰਹਿ ਰਹੇ ਹੋ ਇਹ ਚੀਜ਼ ਹਰ ਕਿਤੇ ਅਵੇਲੇਬਲ ਹੈਗੀ ਹੈਗੀ ਆ ਔਰ ਇਹੀ ਇੱਕ ਇਹੋ ਜੀ ਚੀਜ਼ ਆ ਜਿਨੇ ਸਾਰੇ ਨੁਸਖੇ ਨੂੰ ਬਦਲ ਕੇ ਰੱਖਦਾ ਨੇ ਔਰ ਜਿਨੇ ਤੁਹਾਡੇ ਸਰੀਰ ਦੇ ਰੀਪਰੋਡਕਟਿਵ ਸਿਸਟਮ ਦੇ ਵਿੱਚ ਤਾਕਤ ਪਾਉਣੀ ਆ ਅਗਰ ਇਹ ਤੁਸੀਂ ਵਿੱਚ ਪਾ ਲੋਗੇ ਨੁਸਖੇ ਦੇ ਤਾਂ ਉਹਨੇ ਬੂਸਟ ਹੋ ਜਾਣਾ ਪੂਰੀ ਤਰ੍ਹਾਂ ਕੀ ਬਾਤ ਹੈ ਕੀ ਫਾਇਦੇ ਹੋਣ ਆ ਲੈਣੇ ਜੀ ਆਮ ਦੱਸਿਆ ਕਿ ਸਕਿਨ ਨੂੰ ਲੈ ਕੇ ਬੜੇ ਤੁਸੀਂ ਕਹਿ ਰਹੇ ਸੀ ਕਿ ਇਹ એનર્ਜੀ ਬੜੀ ਹੈਗੀ ਹੈ ਇਸ ਨੁਸਕੇ ਚ ਫਾਰਮੂਲੇ ਚ ਬਿਲਕੁਲ ਜੀ ਬਿਲਕੁਲ ਫਿਰ ਕਿ ਸਾਬ ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕਿ ਹਰ ਇੱਕ ਚੀਜ਼ ਬਲੱਡ ਤੋਂ ਸ਼ੁਰੂ ਹੁੰਦੀ ਹੈ ਸਭ ਤੋਂ ਪਹਿਲਾ ਕੰਮ ਆ ਇਹਨੇ ਬਲੱਡ ਦੀ ਕੁਆਲਿਟੀ ਨੂੰ ਵਧਾਉਣਾ ਠੀਕ ਹੈ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣਾ ਠੀਕ ਹੈ ਫਿਰ ਇਹਦੇ ਵਿੱਚ ਉਹ ਕੀ ਚੀਜ਼ ਹੁੰਦੀ ਹੈ ਜੀ ਸਾਡੇ ਸਰੀਰ ਦੇ ਵਿੱਚ ਇੱਕ ਰੋਗਾਂ ਨਾਲ ਲੜਨ ਵਾਲੀ ਫੌਜ ਹਰ ਇੱਕ ਸਰੀਰ ਦੇ ਵਿੱਚ ਤਾਕਤ ਜਿੰਨੇ ਆਉਣ ਵਾਲੇ ਵਾਇਰਸ ਦਾ ਮੁਕਾਬਲਾ ਕਰਨਾ ਅੱਜ ਤਕਰੀਬਨ ਤਕਰੀਬਨ ਸਾਰਿਆਂ ਦੀ ਫੌਜ ਡਾਇਮੋਜ ਹੋ ਚੁੱਕੀ ਹੈ ਮਤਲਬ ਕਿ ਸਾਡਾ ਨਰਵਸ ਸਿਸਟਮ ਵੀਕ ਹੋ ਚੁੱਕਿਆ ਜਿੰਦੇ ਕਰਕੇ ਜਦੋਂ ਬਾਹਰੋਂ ਕੋਈ ਵੀ ਵਾਇਰਸ ਆਉਂਦਾ ਛੇਤੀ ਸਾਡੀ ਬੋਡੀ ਤੇ ਅਟੈਕ ਕਰਦਾ ਫਿਰ ਉਹਦਾ ਕੋਈ ਵੀ ਕੰਟਰੋਲ ਨਹੀਂ ਹੁੰਦਾ ਉਹ ਸਾਡੀ ਬੋਡੀ ਚ ਅਲੱਗ ਤੋਂ ਕਵਦੀ ਫੌਜ ਤਿਆਰ ਕਰਨ ਲੱਗ ਪੈਂਦਾ ਔਰ ਇਹਦੇ ਚ omega 3 ਫੈਟੀ ਐਸਿਡ ਜਿਹੜਾ ਸਾਡੇ ਸਰੀਰ ਦੀ ਦਰਦਾਂ ਅਤੇ ਸੂਜਨ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਵੱਡਾ ਲਾਭਦਾਇਕ ਹੈ ਫਿਰ ਦੂਜੇ ਨੰਬਰ ਤੇ ਇਹ ਜਿਹੜੀ ਹਲਦੀ ਮੈਂ ਇੱਕ ਚੀਜ਼ ਦੱਸ ਰੁਕੀ ਸਾਬ ਅੱਜ ਨਾ ਜੇ ਕੋਈ ਵੀ ਇਸ ਹਲਦੀ ਨੂੰ ਆਪਾਂ ਯੂਜ਼ ਕਰਦੇ ਆ ਅਸੀਂ ਇਹਨੂੰ ਯੂਜ਼ ਕਰਦੇ ਆ ਕਈ ਵਾਰ ਕਹ ਦਿੰਦੇ ਇਹ ਕੀ ਕੰਮ ਕਰੇਗੀ ਪਰ ਮੈਂ ਇੱਕ ਚੀਜ਼ ਦੱਸ ਦਿੰਦਾ ਹੁਣ ਇਹ ਪ੍ਰੋਪਰਟੀ ਕਿੰਦੀ ਹੈ ਇਹ ਪ੍ਰੋਡਕਟ ਕਿੰਦਾ ਕੁਦਰਤ ਦਾ ਕੁਦਰਤ ਦਾ ਤੇ ਇੰਡੀਅਨ ਕਿੰਦਾ ਠੀਕ ਹੈ ਇੰਡੀਅਨ ਪ੍ਰੋਡਕਟ ਆ ਅੱਜ ਇਹਦੇ ਚ ਬੜੇ ਦੇਸ਼ਾਂ ਨੇ ਇਹਨੂੰ ਪੇਟੈਂਟ ਕਰਾ ਲਿਆ ਪਰ ਸਾਡੇ ਜੇ ਉਹਨਾਂ ਨੇ ਤਾਂ ਹੁਣ ਕਰਾਇਆ ਪਰ ਸਾਡੇ ਬਜ਼ੁਰਗ ਜਦੋਂ ਘਰ ਦੇ ਵਿੱਚ ਪਹਿਲਾਂ ਕਦੀ ਵੀ ਕਿਸੇ ਨੂੰ ਸੱਟ ਲੱਗਦੀ ਸੀ ਜਾਂ ਕੋਈ ਪੇਟ 'ਚ ਕੋਈ ਸਮੱਸਿਆ ਹੁੰਦੀ ਸੀ ਉਹ ਕੀ ਕਰਦੇ ਸੀ ਹਲਦੀ ਉਹ ਗਰਮ ਦੁੱਧ 'ਚ ਹਲਦੀ ਪਾ ਕੇ ਪਿਆ ਦਿੰਦੇ ਸੀ ਕਹਿੰਦੇ ਲਓ ਪੀਓ ਕਿਉਂ ਕਿ ਇਹ ਐਂਟੀਬਾਇਓਟਿਕ ਆਪਣੇ ਆਪ ਇਹਦੇ 'ਚ ਜਿਹੜੀ ਇਹਦੀ ਪ੍ਰੋਪਰਟੀ ਹੈ ਨਾ ਇਹਦੇ 'ਚ ਬੜੇ ਜ਼ਿਆਦਾ ਗੋਣ ਆ ਜਿਹੜੇ ਸਾਡੇ ਸਰੀਰ ਦੇ ਉੱਪਰ ਜਾ ਕੇ ਕੰਮ ਕਰਦੇ ਆ ਹੁਣ ਉਹਨ ਕੀ ਕਹਿੰਦੇ ਆ ਜੇ ਜੇ ਕਿਸੇ ਦੇ ਕੋਈ ਸੱਟ ਲੱਗਦੀ ਸੀ ਉਹਦੀ ਹਲਦੀ ਦੀ ਲੁਪਰੀ ਬਣਾ ਕੇ ਲੁਪਰੀ ਦਾ ਮਤਲਬ ਹੈ ਉਹ ਹਲਦੀ ਗਰਮ ਕਰਕੇ ਉਹਦੇ ਵਿੱਚ ਸਰੋਂ ਦਾ ਤੇਲ ਪਾ ਕੇ ਉਹ ਚੀਜ਼ ਤੇ ਬੰਨੀ ਜਾਂਦੀ ਸੀ ਜਿੰਦੇ ਨਾਲ ਉਹ ਦਰਦ ਨੂੰ ਵੀ ਚੁੰਨ ਲੈਂਦੀ ਸੀ ਉਹਦੀ ਸੂਜਨ ਨੂੰ ਵੀ ਘਟਰਾ ਦਿੰਦੀ ਸੀ ਪਰ ਅੱਜ ਅਸੀਂ ਬਹੁਤ ਸਿਆਣੇ ਹੋ ਗਏ ਹਾਂ ਅਸੀਂ ਕਹਿੰਦੇ ਇਹਨਾਂ ਚੀਜ਼ਾਂ ਨੇ ਕੀ ਕੰਮ ਕਰਨਾ ਪਰ ਨਹੀਂ ਇਹ ਸਾਡਾ ਉਹ ਪ੍ਰੋਡਕਟ ਹੈ ਜਿੰਨੂੰ ਅੱਜ ਅਸੀਂ ਘਰ ਦੇ ਵਿੱਚ ਵਰਤਾਂਗੇ ਵਰਤਣ ਦੇ ਨਾਲ ਸਾਡੇ ਸਰੀਰ ਦੇ ਹਜ਼ਾਰਾਂ ਤਰ੍ਹਾਂ ਦੇ ਰੋਗ ਠੀਕ ਕਰ ਲੈਂਦੇ ਆ। ਔਰ ਆ ਬਸ ਇੱਕੋ ਚੀਜ਼ ਹੈ ਇਹ ਜਿਵੇਂ ਕਿ ਰੋਕੜੇ ਕਿੜੇ ਦੂਰ ਹੋਣਗੇ। ਦੇਖੋ ਜੀ ਇਹ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰੇਗੀ। ਠੀਕ ਹੈ। ਅੱਜ ਸਾਡੀ ਬਾਡੀ ਦੇ ਵਿੱਚ ਜਿਹੜੀਆਂ ਜਿੰਨੀਆਂ ਵੀ ਜ਼ਿਆਦੀਆਂ ਅੱਜ ਵਾਇਰਸ ਅੱਜ ਆ ਰਹੇ ਆ। ਅੱਜ ਹੁਣ ਸਰਦੀ ਦਾ ਮੌਸਮ ਆ। ਕਫ ਵਾਧ ਰਿਹਾ। ਅੱਜ ਸਰੀਰ ਦੇ ਵਿੱਚ ਛਾਤੀ ਨੂੰ ਪ੍ਰੋਬਲਮ ਆ ਰਹੀ ਹੈ ਦਰਦਾਂ ਸਰੀਰ ਦੇ ਵਿੱਚ ਵੱਧ ਰਹੀਆਂ ਇਹ ਦਰਦਾਂ ਨੂੰ ਕੰਟਰੋਲ ਕਰੇਗਾ ਕਫ ਨੂੰ ਕੰਟਰੋਲ ਕਰੇਗਾ ਫਿਰ ਦੂਜੇ ਨੰਬਰ ਕਿਹਾ ਸੀ ਵੀ ਕਿ ਜਿਹੜੀ ਹਲਦੀ ਹੈ ਦਰਦਾਂ ਨੂੰ ਚੂਸ ਲੈਂਦੀ ਹੈ ਬਿਲਕੁਲ ਜੀ ਖਾਸ ਕਰਕੇ ਕੱਦੂ ਕਸ਼ ਕੀਤੀ ਗਈ ਹਲਦੀ ਇਹਨੂੰ ਇਹਨੂੰ ਜਿਹੜਾ ਆਪਾਂ ਨੁਸਖਾ ਬਣਾ ਕੇ ਦੇਵਾਂਗੇ ਨਾ ਜਦੋਂ ਇਹਨੂੰ ਆਪਾਂ ਯੂਜ਼ ਕਰਾਂਗੇ ਇਹਨੇ ਉਸ ਚੀਜ਼ ਨੂੰ ਸਾਰੀ ਇਹਨੂੰ ਹੀ ਕੰਟਰੋਲ ਕਰਨਾ ਕਿਉਂਕਿ ਇਹਦੇ ਵਿੱਚ ਜਿਹੜੀ ਦੀ ਪ੍ਰੋਪਰਟੀ ਹੈ ਨਾ ਉਹ ਕੁਦਰਤੀ ਹੈ ਓਕੇ ਔਰ ਇਹ ਜ਼ਮੀਨ ਦੇ ਵਿੱਚ ਪੈਦਾ ਹੋਣ ਵਾਲਾ ਪ੍ਰੋਡਕਟ ਹੈ ਠੀਕ ਹੈ ਠੀਕ ਹੈ ਔਰ ਕੁਦਰਤ ਦਾਈਏ ਔਰ ਇਹ ਹਰੇਕ ਸਬਜੀ ਜਿਹੜਾ ਪਾ ਯੂਜ਼ ਕਰਦੇ ਆ ਥੋੜੀ ਮਾਤਰਾ ਦੇ ਵਿੱਚ ਕਿਉਂ ਕਿਉਂਕਿ ਸਬਜੀ ਚ ਲਾਲ ਮਿਰਚ ਵੀ ਪੈਂਦੀ ਹੈ ਜੋ ਲਾਲ ਮਿਰਚ ਪੈ ਖਾਣੇ ਆ ਉਹ ਅੰਦਰ ਜੇ ਕਿਸ ਤਰ੍ਹਾਂ ਦੇ ਕੋਈ ਜ਼ਖਮ ਬੰਦੇ ਤੇ ਇਹ ਹਲਦੀ ਨਾਲੋਂ ਨਾਲ ਇੱਕ ਮਲ੍ਹਮ ਦਾ ਕੰਮ ਕਰਦੀ ਹੈ ਓਕੇ ਇਹ ਸਾਨੂੰ ਕੁਦਰਤ ਨੇ ਨਾਲ ਉਹਨੇ ਅਲਟਰਨੇਟ ਦਿੱਤੀਆਂ ਇਹ ਚੀਜ਼ਾਂ ਜੀ ਜੀ ਠੀਕ ਬਹੁਤ ਬਹੁਤ ਸ਼ੁਕਰੀਆ ਜੀ ਅ ਅੱਛਾ ਸਮਾਂ ਨਾ ਜ਼ਿਆਦਾ ਲੈਂਦਿਆ ਹੋਇਆ ਸਾਨੂੰ ਇਹ ਨੁਸਖੇ ਬਾਬੂ ਦੱਸੋ ਜੀ ਕਿ ਇਹ ਨੁਸਕਾ ਕਿਸ ਤਰੀਕੇ ਨਾਲ ਬੰਨਣਾ ਹੈ ਔਰ ਇਹ ਨੁਸਕਾ ਕਿਸ ਤਰੀਕੇ ਨਾਲ ਬਣਾਉਣਾ ਔਰ ਕਿਵੇਂ ਦਾ ਇਸਤੇਮਾਲ ਕਰਨਾ ਬਿਲਕੁਲ ਜੀ ਬਿਲਕੁਲ ਜਿਵੇਂ ਕਿ ਆਪਾਂ ਚੀਜ਼ਾਂ ਅੱਗੇ ਰੱਖੀਆਂ ਜਾਂ ਤਰਕਾ ਦੇ ਸਾਹਮਣੇ ਆਪਾਂ ਜਿਆਦਾ ਸਮਾਂ ਨਾ ਲਵਾਂਗੇ ਸਭ ਤੋਂ ਪਹਿਲਾਂ ਤਾਂ ਇੱਕ ਗਲਾਸ ਦੁੱਧ ਦਾ ਲਵਾਂਗੇ ਆਪਾਂ ਜਿਹੜਾ ਕਿ ਆਮ ਹੀ ਤੁਹਾਨੂੰ ਮਿਲ ਜਾਂਦਾ ਵਾ ਹਾਂ ਸਾਡੀ ਗੁਜ਼ਾਰਿਸ਼ ਇਹ ਹੋਏਗੀ ਕਿਉਂਕਿ ਅਸੀਂ ਖੁਦ ਚੀਜ਼ ਕਹਿੰਦੇ ਕਿ ਦੁੱਧ ਨਹੀਂ ਯੂਜ਼ ਕਰਨਾ ਅਗਰ ਦੇਸੀ ਗਾਂ ਦਾ ਦੁੱਧ ਮਿਲੇ ਜਿਵੇਂ ਕਿ ਅਸੀਂ ਲੈ ਕੇ ਆਏ ਹਾਂ ਅਗਰ ਦੇਸੀ ਗਾਂ ਦਾ ਦੁੱਧ ਮਿਲੇ ਤਾਂ ਤੁਸੀਂ ਦੇਸੀ ਗਾਂ ਦੇ ਦੁੱਧ ਦੇ ਵਿੱਚ ਨੂੰ ਯੂਜ਼ ਕਰਨਾ ਔਰ ਫਾਇਦਾ ਜਿੱਥੇ 50% ਉਥੇ 100% ਆਏਗਾ ਹੀ ਆਏਗਾ। ਕੀ ਬਾਤ ਹੈ। ਅਗਰ ਤੁਸੀਂ ਦੇਸੀ ਘਾਹ ਦਾ ਦੁੱਧਾ ਯੂਜ਼ ਕਰਦੇ ਹੋ ਔਰ ਇਹਨੂੰ ਆਪਾਂ ਗਰਮ ਕਰਾਂਗੇ ਸਭ ਤੋਂ ਪਹਿਲਾਂ ਇੱਕ ਗਲਾਸ ਦੁੱਧ ਨੂੰ ਇੰਦੇ ਚ ਪਾ ਕੇ ਠੀਕ ਹੈ। ਓਕੇ ਜੀ ਔਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਇੱਕ ਚਮਚ ਹਲਦੀ ਦਾ ਪਾ ਜਿਹੜੀ ਕੱਦੂ ਕਸ਼ ਕੀਤੀ ਵੀ ਬਿਲਕੁਲ ਬਿਲਕੁਲ ਜੀ ਜਿਹੜੀ ਕੱਦੂ ਕਸ਼ ਕੀਤੀ ਇਹਦੇ ਵਿੱਚ ਆਪਾਂ ਪਾਵਾਂਗੇ ਔਰ ਤੁਸੀਂ ਦੇਖੋ ਫਰੁਕੀ ਸਾਹਿਬ ਹਲਦੀ ਪਾਉਂਦੇ ਆ ਹੀ ਦੁੱਧ ਦਾ ਰੰਗ ਚੇਂਜ ਠੀਕ ਹੈ ਔਰ ਇਦਾਂ ਹੀ ਇਹਨੇ ਤੁਹਾਡੇ ਸਰੀਰ 'ਚ ਜਾ ਕੇ ਤੁਹਾਡੇ ਸਰੀਰ ਦਾ ਰੰਗ ਤੁਹਾਡੇ ਸਰੀਰ ਦਾ એનર્ਜੀ ਲੈਵਲ ਤੁਹਾਡੇ ਸਰੀਰ ਦਾ ਇਮਿਊਨਿਟੀ ਲੈਵਲ ਤੁਹਾਡੇ ਸਰੀਰ ਦਾ ਨਰਵਸ ਸਿਸਟਮ ਚੇਂਜ ਕਰ ਦੇਣਾ ਔਰ ਪਹਿਲੇ 11 ਦਿਨ ਦੇ ਵਿੱਚ ਵਿੱਚ ਹੀ ਤੁਹਾਡੇ ਫੋਨ ਆਉਣਗੇ ਕਿ ਧੰਨਵਾਦ ਕਟਾਰੀਆ ਸਾਹਿਬ ਧੰਨਵਾਦ ਨਾਗੀ ਸਾਹਿਬ ਤੁਹਾਡਾ ਨੁਸਖਾ ਕੰਮ ਕਰ ਰਿਹਾ ਔਰ ਬੜੇ ਲੋਕ ਨੇ ਇਹੋ ਜਿਹੜੇ ਅੱਜ ਇਹ ਨੁਸਖਿਆ ਦੇ ਫਾਇਦੇ ਲੈ ਰਹੇ ਔਰ ਅਸੀਂ ਹਮੇਸ਼ਾ ਇਹ ਗੱਲ ਕਹਿੰਨੇ ਆ ਕਿ ਇਹ ਨੁਸਖੇ ਦਿਖਾਉਣ ਦਾ ਮਤਲਬ ਕੀ ਹੈ ਨੁਸਖੇ ਦਿਖਾਉਣ ਦਾ ਮਤਲਬ ਸਿਰਫ ਇੱਕ ਵਾਰ ਕਿ ਅੱਜ ਤੁਸੀਂ ਕੁਦਰਤ ਨਾਲੋਂ ਟੁੱਟ ਚੁੱਕੇ ਹੋ ਔਰ ਸਾਡਾ ਮਕਸਦ ਸਿਰਫ ਇੱਕ ਵਾਰ ਤੁਹਾਨੂੰ ਕੁਦਰਤ ਦੇ ਨਾਲ ਜੋੜਨਾ ਸਾਡਾ ਮਕਸਦ ਇਹ ਕਾ ਵੀ ਅਸੀਂ ਨਹੀਂ ਚਾਹੁੰਦੇ ਕਿ ਅੱਜ ਤੁਸੀਂ ਸਾਡੇ ਕੋਲੇ ਆ ਰਹੇ ਹੋ 3 ਮਹੀਨੇ ਬਾਅਦ ਤੁਸੀਂ ਕਿਸੇ ਹੋਰ ਡਾਕਟਰ ਕੋਲ ਜਾ ਕੇ ਕਿਸੇ ਹੋਰ ਡਾਕਟਰ ਦਾ ਬੂਹਾ ਖੜਕਾਓ ਕਿ ਮੈਂ ਪਹਿਲਾਂ ਉੱਧਰ ਗਿਆ ਮੈਨੂੰ ਇੱਧਰੋਂ ਨਹੀਂ ਫਰਕ ਆਇਆ ਉੱਧਰ ਗਿਆ ਉੱਧਰੋਂ ਨਹੀਂ ਫਰਕ ਆਇਆ ਅਸੀਂ ਚਾਹੁੰਦੇ ਹਾਂ ਆਪਦੇ ਡਾਕਟਰ ਆਪ ਬਣੋ ਕਿਉਂਕਿ ਅੱਜ ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਆ ਕੁਦਰਤ ਨੇ ਬਹੁਤ ਤਰੱਕੀ ਕਰ ਲਈ ਆ ਸਭ ਕੁਝ ਹੋ ਰਿਹਾ ਪਰ ਇਲਾਜ ਨਹੀਂ ਹੋ ਰਿਹਾ ਪਰ ਅਸੀਂ ਚਾਹੁੰਨੇ ਆਪਦਾ ਇਲਾਜ ਘਰ ਦੇ ਵਿੱਚ ਹੀ ਕਰੋ ਉਸ ਤੋਂ ਬਾਅਦ ਜੀ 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 ਜਦੋਂ ਤੱਕ ਇਹ ਨੁਸਖਾ ਬਣਦਾ ਸੀ ਇੱਕ ਹੋਰ ਮੇਰੇ ਮਨ ਦੇ ਵਿੱਚ ਸਵਾਲ ਆਉਂਦਾ ਤੁਸੀਂ ਕਹਿੰਦੇ ਵੀ ਹਲਦੀ ਬੜੀ ਤਾਕਤਵਰ ਚੀਜ਼ ਹੈਗੀ ਹੈ ਔਰ ਜਿਹੜਾ ਦੁੱਧ ਹੈ ਉਸ ਤੋਂ ਜ਼ਿਆਦਾ ਤਾਕਤਵਰ ਹੈਗਾ ਜਦੋਂ ਅਸੀਂ ਦੇਸੀ ਗਾਂ ਦਾ ਦੁੱਧ ਦਾ ਇਸਤੇਮਾਲ ਕਰ ਲੈਂਦੇ ਆ ਤੇ ਸਰੀਰ ਨੂੰ ਤਾਕਤ ਦੇਗਾ ਇਹ ਬਿਲਕੁਲ ਜੀ ਬਿਲਕੁਲ ਇਹਨੇ ਸਰੀਰ ਨੂੰ ਦੇਖੋ ਇਹਦੇ ਵਿੱਚ ਕੈਲਸ਼ੀਅਮ ਵੀ ਹੈ ਫਾਸਫੋਰਸ ਵੀ ਹੈ ਆਇਰਨ ਵੀ ਹੈ ਪੋਟਾਸ਼ੀਅਮ ਵੀ ਹੈ ਇਹਨੇ ਸਰੀਰ ਨੂੰ ਪੂਰੀ ਤਾਕਤ ਦੇਣੀ ਔਰ ਦੂਸਰੀ ਚੀਜ਼ ਸਭ ਤੋਂ ਜਿਹੜੀ ਮੇਨ ਗੱਲ ਇਹ ਚੀਜ਼ ਦੇ ਮੈਂ ਕਹਾਂਗਾ ਇਹ ਮੈਨ ਵਾਸਤੇ ਮਰਦ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਅੱਛਾ ਜੀ ਹਾਂ ਹਲਦੀ ਹਲਦੀ ਕੱਚੀ ਹਲਦੀ ਦਾ ਜਿਹੜਾ ਇਹ ਨੁਸਖਾ ਆਪਾਂ ਬਣਾਉਣ ਲੱਗੇ ਆ ਇਹ ਨੁਸਖਾ ਬਣਾ ਕੇ ਜਿਹੜਾ ਪੀਣਾ ਜੈਂਟਸ ਵਾਸਤੇ ਮੈਨ ਪਾਵਰ ਵਾਸਤੇ ਜਿਹੜੀ ਅੱਜ ਬੜੀ ਵੱਡੀ ਪ੍ਰੋਬਲਮ ਸਪਰਮ ਕਾਊਂਟ ਦੀ ਘਾਟ ਆ ਰਹੀ ਹੈ ਜਿੰਦੇ ਕਰਕੇ ਅੱਜ ਸਾਨੂੰ ਜਿਵੇਂ ਬੇਬੀ ਕਨਸੀਵ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਟੈਸਟ ਟਿਊਬ ਬੇਬੀ ਦਾ ਸਾਰਾ ਲੈਣਾ ਪੈ ਰਿਹਾ ਉਹਦੇ ਸਭ ਤੋਂ ਜ਼ਿਆਦਾ ਕਾਰਗਰ ਹੋਵੇਗੀ ਇਹ ਜਿਹੜਾ ਸਾਡਾ ਬਣਿਆ ਹੋਇਆ ਨੁਸਖਾ ਠੀਕ ਆ ਔਰ ਔਰ ਇੱਕ ਚੀਜ਼ ਹੋਰ ਮੈਂ ਅਫਰੂਕੀ ਸਾਹਿਬ ਕਰਦਾ ਸਾਡੀਆਂ ਭੈਣਾਂ ਵਾਸਤੇ ਜਦੋਂ ਪੀਰੀਅਡ ਟਾਈਮ ਮੈਂਸੀਜ਼ ਟਾਈਮ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਹੈਵੀ ਮੈਂਸੀਜ਼ ਵੀ ਆਉਂਦੇ ਪ੍ਰੋਬਲਮ ਆਉਂਦੀ ਹੈ ਹੁਣ ਇਸ ਹਲਦੀ ਦਾ ਇਹ ਕੱਚੀ ਹਲਦੀ ਦੀ ਮੈਂ ਗੱਲ ਕਰਨ ਲੱਗਾ ਇਸ ਕੱਚੀ ਹਲਦੀ ਨੂੰ ਨਾਰੀਅਲ ਤੇਲ ਦੇ ਵਿੱਚ ਮਿਕਸ ਕਰਕੇ ਇੱਕ ਲੇਪ ਬਣਾ ਕੇ ਆਪਣੀ ਨਾਭੀ ਦੇ ਉੱਪਰ ਇਸ ਕੱਚੀ ਹਲਦੀ ਦਾ ਲੇਪ ਬਣਾ ਕੇ ਆਪਣੀ ਨਾਭੀ ਉੱਪਰ ਤੁਸੀਂ ਰਾਤ ਨੂੰ ਸੌਣ ਟਾਈਮ ਲੇਪ ਕਰ ਲੈਂਦੇ ਹੋ ਨਾਭੀ ਮਤਲਬ ਧੁੰਨੀ ਧੁੰਨੀ ਦੇ ਉੱਪਰ ਤੁਸੀਂ ਲੇਪ ਕਰ ਲੈਂਦੇ ਹੋ ਤਾਂ ਜਿਹੜੀ ਮੈਂਸਟ੍ਰੇਸ਼ਨ ਟਾਈਮ ਉਹਨਾਂ ਦੇ ਦਰਦ ਜਿਹੜੀ ਪ੍ਰੋਬਲਮ ਆ ਰਹੀ ਮਤਲਬ ਕਿ ਫੀਮੇਲ ਦੇ ਜਿੰਨੀਆਂ ਵੀ ਪ੍ਰੋਬਲਮ ਹੈਗੀਆਂ ਪੀਰਟ ਪ੍ਰੋਬਲਮ ਉਹ ਸਾਰੀਆਂ ਸੋਲਵ ਹੁੰਦੀਆਂ ਨਜ਼ਰ ਆਉਣ ਲੱਗ ਪਣਗੀਆਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਔਰ ਇਹ ਹਰ ਰੋਇ ਰਾਤ ਨੂੰ ਸੌਣ ਲੱਗਿਆ ਤੁਸੀਂ ਲੇਪ ਕਰਨਾ ਹੀ ਕਰਨਾ ਠੀਕ ਹੈ ਉਹਦਾ ਬੜਾ ਅੱਛਾ ਰਿਜ਼ਲਟ ਆ ਜੀ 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 ਚਲੋ ਤੁਸੀਂ ਦੇਖੋ ਵੀ ਜਿਹੜਾ ਨੁਸਖਾ ਫਾਰਮੂਲਾ ਵੀ ਇਹ ਵਾਲੇ ਮਾਰ ਰਿਹਾ ਹੈ ਔਰ ਪਾਫਾ ਨਿਕਲਣੇ ਸ਼ੁਰੂ ਹੋ ਗਈਆਂ ਨੇ ਅੱਛਾ ਇਹਨੂੰ ਕਿੰਨੀ ਕੁ ਟਾਈਮ ਅਸੀਂ ਜਿਹੜਾ ਇਸੇ ਤਰੀਕੇ ਨਾਲ ਪਕਾਉਣਾ ਹੈ ਜੀ ਇਹਨੂੰ ਫਰੁਕੀ ਸਾਹਿਬ ਆਪਾਂ 4 ਤੋਂ 5 ਉਬਾਲ ਦੇਵਾਂਗੇ ਟਾਈਮ ਘੱਟ ਹੋਣ ਦੇ ਕਾਰਨ ਆਪਾਂ ਉਬਾਲ ਦੇ ਰਹੇ ਹਾਂ ਇਹਨੂੰ ਪਰ ਜਿੰਨੇ ਘਰ ਦੇ ਵਿੱਚ ਨੂੰ ਤਿਆਰ ਕਰਨਾ ਇਹਨੂੰ 4 ਤੋਂ 5 ਬਾਲ ਦੇਣੇ ਆ ਪਰ ਉਸ ਤੋਂ ਬਾਅਦ ਜਿਹੜੀ ਲਾਸਟ ਚੀਜ਼ ਵਾ ਜਿੰਨੇ ਇਸ ਨੁਸਕੇ ਦੇ ਵਿੱਚ ਤਾਕਤ ਪਾਉਣੀ ਆ ਜਿੰਨੇ ਇਸ ਨੁਸਕੇ ਦੇ ਵਿੱਚ ਜਾਨ ਪਾਉਣੀ ਆ ਉਹ ਤੁਹਾਡੇ ਸਾਹਮਣੇ ਪਈ ਹੋਈ ਆ ਔਰ ਉਹ ਵੀ ਆਪਾਂ ਦੱਸਾਂਗੇ ਦਰਸ਼ਕਾਂ ਨੂੰ ਵੀ ਜਿਹੜੀ ਇਹ ਚੀਜ਼ ਵਾ ਔਰ ਉਸ ਤੋਂ ਬਾਅਦ ਚਲੋ ਆਪਾਂ ਇਹਦੇ ਵਿੱਚ ਜਿਹੜੀ ਪਾਉਣੀ ਆ ਧਾਗੇ ਵਾਲੀ ਮਿਸ਼ਰੀ ਇਹ ਵੀ ਨਾਲ ਆਪਾਂ ਇਹਦੇ ਐਡ ਕਰਨੀ ਆ ਜਿਹੜਾ ਮਿੱਠੇ ਵਾਸਤੇ ਆਪਣਾ ਸਵਾਦ ਅਨੁਸਾਰ ਤੁਸੀਂ ਇਹਨੂੰ ਮਿੱਠਾ ਐਡ ਕਰਨਾ ਵਾ ਇਹਦੇ ਵਿੱਚ ਚੈਟ ਐਡ ਕਰ ਦੇਣੀ ਆ ਆਪਾਂ ਨਾਲ ਹੀ ਪੱਕਦੇ ਪੱਕਦੇ ਨਾਲ ਹੀ ਪੱਕਦੇ ਪੱਕਦੇ ਨਾਲ ਹੀ ਇਹ ਖੁਰਜੇਗੀ ਠੀਕ ਹੈ ਔਰ ਉਸ ਤੋਂ ਬਾਅਦ ਲਾਸਟ ਚੀਜ਼ ਰਹਿ ਗਈ ਜਿਹੜੀ ਆਪਣੀ ਔਰ ਉਹ ਹੈਗੀ ਆ ਆਮ ਹੀ ਘਰਾਂ ਦੇ ਵਿੱਚ ਮਿਲਣ ਵਾਲੀ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਧਾਗੇ ਵਾਲੀ ਮਿਸ਼ਰੀ ਦੀ ਚਾਸ਼ਨੀ ਬਣਾਈ ਹੋਈ ਆਪਾਂ ਠੀਕ ਹੈ ਜਿਹੜੀ ਕਿ ਤੁਸੀਂ ਆਮ ਹੀ ਘਰਾਂ ਵਿੱਚ ਵੇਖਦੇ ਹੋ ਜਿਹੜੀ ਕਿ ਹਰ ਇੱਕ ਸ਼ਹਿਰ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਦੁਕਾਨ ਦੇ ਵਿੱਚ ਪਾਈ ਜਾਂਦੀ ਆ ਔਰ ਇਹ ਉਹੀ ਜਿਹੜੀ ਕਰਾਮਾਤੀ ਚੀਜ਼ ਆ ਜਿੰਨੇ ਤੁਹਾਡੇ ਸਰੀਰ ਦੇ ਪਿੱਤ ਲੈਵਲ ਨੂੰ ਬੈਲੈਂਸ ਕਰਨਾ ਯਾਨੀ ਕਿ ਜਿੰਨੀ ਵੀ ਸਰੀਰ ਦੇ ਵਿੱਚ ਗਰਮੀ ਆ ਜਿੰਨੀ ਵੀ ਸਰੀਰ ਦੇ ਵਿੱਚ ਗਰਮੈਸ਼ਵਾ ਉਹ ਸਾਰੀ ਗਰਮੈਸ਼ ਨੂੰ ਇਹ ਢਾਗੇ ਵਾਲੀ ਮਿਸ਼ਰੀ ਖਤਮ ਕਰ ਦੇਗੀ ਜੀ ਜੀ ਚਾਹੇ ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਚਾਹੇ ਇਹ ਵਾਲੀ ਫਾਰਮ ਚ ਯੂਜ਼ ਕਰ ਲਓ ਇਹ ਵਾਲੀ ਫਾਰਮ ਚ ਚਾਹ ਇਹਦੇ ਚਾਛੀ ਬਣਾ ਲਓ ਇਹਨਾਂ ਦੇ ਅਲੱਗ-ਅਲੱਗ ਫਾਇਦੇ ਹੋਣਗੇ ਫਿਰ ਨਹੀਂ ਨਹੀਂ ਜੀ ਜਿੱਦਾ ਜਿਵੇਂ ਦਿਲ ਕਰਦਾ ਇਹਨੂੰ ਉਵੇਂ ਯੂਜ਼ ਕਰ ਸਕਦਾ ਵਾ ਅਸੀਂ ਦੋਨੋਂ ਤਰੀਕੇ ਦੱਸਤੇ ਆ ਠੀਕ ਹੈ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਇਹਨੂੰ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਆ ਠੀਕ ਹੈ ਜੀ ਬਿਲਕੁਲ ਵਾਹਿਬਾ ਸ਼ੁਕਰੀ ਜੀ ਸਾਰੀ ਗੱਲਬਾਤ ਲਈ ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਇੱਥੇ ਬਣ ਰਿਹਾ ਜੀ ਨਾਕੀ ਸਭ ਕੁਝ ਕਰਨਾ ਚਾਹੁੰਦੇ ਹੋ ਹਾਂਜੀ ਬਿਲਕੁਲ ਜੀ ਦੇਖੋ ਹਰੇਕ ਚੀਜ਼ ਦਾ ਪੋਜ਼ਿਟਿਵ ਨੈਗੇਟਿਵ ਤਾਂ ਹੁੰਦਾ ਹੈ ਇਹਦੇ ਵਿੱਚ ਕੁਝ ਸਾਵਧਾਨੀ ਹੈ ਮੈਂ ਜ਼ਰੂਰ ਦੱਸੂਗਾ ਇਸ ਨੁਸਕੇ ਬਾਰੇ ਜਿੰਦੇ ਵਾਰ-ਵਾਰ ਕਿਡਨੀ ਸਟੋਨ ਬਣ ਰਿਹਾ ਉਹ ਇਸ ਨੁਸਕੇ ਨੂੰ ਨਹੀਂ ਲਾਊਗਾ ਠੀਕ ਹੈ ਜਿੰਨੂੰ ਪੀਲੀਆ ਹੈ ਮਤਲਬ ਪਿਤ ਨੂੰ ਤਾਂ ਬੈਲੈਂਸ ਕਰੇਗੀ ਪਰ ਜਿੰਨੂੰ ਪੀਲੀਆ ਹੈ ਆ ਆਲਰੇਡੀ ਆਲਰੇਡੀ ਉਹ ਵੀ ਇਸ ਨੁਸਖੇ ਨੂੰ ਨਹੀਂ ਯੂਜ਼ ਕਰੇਗਾ ਇਸ ਚੀਜ਼ ਨੂੰ ਦਾ ਖਿਆਲ ਰੱਖਣਾ ਠੀਕ ਹੈ ਜਿਸ ਨੂੰ ਗਲੇ ਦੀ ਇਨਫੈਕਸ਼ਨ ਹੋਈ ਹੋਈ ਆ ਮੌਕੇ ਤੇ ਉਹ ਵੀ ਇਸ ਨੁਸਕੇ ਨੂੰ ਨਹੀਂ ਯੂਜ਼ ਕਰੇਗਾ ਕਿਉਂਕਿ ਇਹ ਸਾਵਧਾਨੀਆਂ ਬਹੁਤ ਜ਼ਰੂਰੀ ਹੈ ਹਾਂਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਇਧਰ ਨੁਸਖਾ ਵੀ ਤਿਆਰ ਬਰ ਤਿਆਰ ਹੈਗਾ ਜਿਹੜਾ ਉਹ ਤੁਸੀਂ ਦੇਖੋ ਉਬਾਲੇ ਮਾਰ ਰਿਹਾ ਤੁਸੀਂ ਇਹਨੂੰ 4 ਤੋਂ 5 ਵਾਰ ਡਾਕਟਰ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ 4 ਤੋਂ 5 ਵਾਰ ਇਹਨੂੰ ਉਬਾਲ ਲੈਣਾ ਹੈ ਔਰ ਉਬਾਲਣ ਤੋਂ ਬਾਅਦ ਫਿਰ ਕਰ ਸਾਹਿਬ ਇਹ ਪੀਣਾ ਕਿਸ ਵੇਲੇ ਹੈ ਜਿਹੜਾ ਨੁਸਖਾ ਫਾਰਮੂਲਾ ਉਬਾਲ ਲਿਆ ਉਸ ਤੋਂ ਬਾਅਦ ਆਪਾਂ ਇਹਨੂੰ ਗਲਾਸ ਦੇ ਵਿੱਚ ਪੁਣਾਗੇ ਔਰ ਦੇਖੋ ਬਲਕੀ ਸਾਹਿਬ ਹਲਦੀ ਦੇ ਨਾਲ ਇਹਦਾ ਰੰਗ ਕਿਵੇਂ ਬਦਲਿਆ ਹੂੰ ਉਪਰੰਤ ਬਾਅਦ ਆਪਾਂ ਇਹਨੂੰ ਇਸਤੇਮਾਲ ਕਰਾਂਗੇ ਇੱਕ ਗਲਾਸ ਤੁਸੀਂ ਲੈਣਾ ਇਹਨੂੰ ਰਾਤ ਨੂੰ ਸੌਣ ਲੱਗਿਆਂ ਲੈਣਾ ਹੁੰਦਾ ਆਪਾਂ ਇਹ ਔਰ ਇੱਕ ਗਲਾਸ ਹੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਵਾ ਅਗਰ ਤੁਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਪ੍ਰੋਪਰ ਸਾਵਧਾਨੀਆਂ ਨਾਲ ਔਰ ਪ੍ਰੋਪਰ ਆਪਣੀ ਇਮਾਨਦਾਰੀ ਨਾਲ ਯੂਜ਼ ਕਰਦੇ ਹੋ ਤਾਂ ਇੱਕ ਗਲਾਸ ਬੜਾ ਕੁਝ ਕਰ ਸਕਦਾ ਕੀ ਕਰ ਸਕਦਾ ਬਹੁਤ ਕੁਝ ਕਰ ਸਕਦਾ ਜਿਵੇਂ ਕੀ ਜਿਵੇਂ ਮੈਂ ਪਹਿਲਾਂ ਦੱਸਿਆ ਲਾਸਟ ਤੇ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਮੈਨ ਪਾਵਰ ਅੱਜ ਲੋਕ ਪੈਸਾ ਐ ਸੁੱਟ ਰਹੇ ਆ ਕਿ ਬਾਈ ਮੈਨੂੰ ਸਹੀ ਕਰ ਦੇ ਮੇਰਾ ਇਲਾਜ ਕਰ ਦੇ ਮੈਨੂੰ ਇਹ ਦਿੱਕਤ ਆ ਪਰ ਗੱਲ ਹੀ ਲਾਸਟ ਟਾਈਮ ਵੀ ਇਹ ਗੱਲ ਕਹੀ ਸੀਗੀ ਅਸੀਂ ਕੰਮ ਕਰਦੇ ਆ ਕਾਰਨ ਤੇ ਵੀ ਉਸ ਚੀਜ਼ ਦਾ ਕਾਰਨ ਕੀ ਆ ਉਸ ਚੀਜ਼ ਦਾ ਕਾਰਨ ਹੋ ਸਕਦਾ ਵੀ ਉਹਦਾ ਸ਼ੂਗਰ ਲੈਵਲ ਵਧਿਆ ਹੋਵੇ ਉਸ ਚੀਜ਼ ਦਾ ਕਾਰਨ ਹੋ ਸਕਦਾ ਉਹਦਾ ਲੀਵਰ ਫੈਟੀ ਹੋਵੇ ਸਰੀਰ ਦੇ ਵਿੱਚ ਗਰਮੈਸ਼ ਹੋਵੇ ਉਸ ਚੀਜ਼ ਦਾ ਕਾਰਨ ਹੋ ਸਕਦਾ ਕੋਲੇਸਟ੍ਰੋਲ ਲੈਵਲ ਵੱਧ ਹੋਵੇ ਪਰ ਅਸੀਂ ਉਹ ਚੀਜ਼ਾਂ ਤੇ ਇਲਾਜ ਕਰਦੇ ਆ ਪਰਮ ਸੈੱਲ ਜਿਨ੍ਹਾਂ ਦੇ ਘਟਵਾ ਇਹ ਦੋ ਦੋਨਾਂ ਦੇ ਸਪਰਮ ਸੈੱਲ ਵੀ ਵਧਾ ਸਕਦਾ ਵਾ ਜੀ ਜਿੰਨਾ ਦੀ ਸਮੱਸਿਆ ਵਾ ਮੈਨ ਪਾਵਰ ਨੂੰ ਲੈ ਕੇ ਇਹ ਦੋ ਦੋਨਾਂ ਨੂੰ ਕਰ ਸਕਦਾ ਔਰ ਕਿੰਨੇ ਦਾ ਜਿਵੇਂ ਦੱਸਿਆ ਵਾ ਵੀ 70 ਸਾਲ ਵਾਲਾ ਲੈ ਕੇ ਅਗਰ 11 ਦੇ ਲੈਂਦਾ ਵਾ 70 ਸਾਲ ਵਾਲਾ 30 ਸਾਲ ਦਾ ਦਿਖਣ ਲੱਗ ਜਾਏਗਾ ਅਗਰ ਇਹ ਉਸ ਚੀਜ਼ ਦਾ ਇਸਤੇਮਾਲ ਕਰਦਾ ਵਾ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਨਗੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜੀ ਪਰ ਜੰਦੇ ਜੰਦੇ ਹਮੇਸ਼ਾ ਹੀ ਸਾਨੂੰ ਇੱਕ ਸਵਾਲ ਜਿਹੜਾ ਸਾਡੇ ਮਨ ਦੇ ਵਿੱਚ ਜ਼ਹਿਨ ਦੇ ਵਿੱਚ ਆਉਂਦਾ ਵੀ ਜਿਹੜੇ ਲੋਕ ਇਹ ਨੁਸਖਾ ਟੋਟਕਾ ਨਹੀਂ ਇਸਤੇਮਾਲ ਕਰ ਸਕਦੇ ਜਿਨ੍ਹਾਂ ਕੋਲ ਨਹੀਂ ਟਾਈਮ ਹੁੰਦਾ ਤੇ ਫਿਰ ਉਹਨਾਂ ਵਾਸਤੇ ਤੁਸੀਂ ਕੀ ਹੈ ਬਿਲਕੁਲ ਜੀ ਫਰੂਕੀ ਸਾਹਿਬ ਹਾਂ ਬੜੇ ਹੈਗੇ ਆ ਜਿਹੜੇ ਜੌਬ ਕਲਾਸ ਵਾਲੇ ਆ ਜਿਨ੍ਹਾਂ ਕੋਲ ਸਮਾਂ ਨਹੀਂ ਹੁੰਦਾ ਉਹ ਫਿਰ ਉਹਨਾਂ ਦੇ ਫੋਨ ਆਦੇ ਕਿ ਡਾਕਟਰ ਸਾਹਿਬ ਸਾਨੂੰ ਬਣਿਆ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਦੋ ਫਿਰ ਉਹਨਾਂ ਲਈ ਫਿਰ ਫਰੂਕ ਬ੍ਰਹਮ ਅਸਤਰ ਅੱਛਾ ਔਰ ਬ੍ਰਹਮ ਅਸਤਰ ਜਿਹੜੇ ਯੂਜ਼ ਕਰਦੇ ਆ ਵਰਤ ਰਹੇ ਆ ਇੰਡੀਆ ਦੇ ਵਿੱਚ ਵੀ ਵਰਤ ਰਹੇ ਆ ਇੰਟਰਨੈਸ਼ਨਲ ਲੈਵਲ ਤੇ ਵੀ ਲੋਕ ਵਰਤ ਰਹੇ ਆ ਔਰ ਉਹਨਾਂ ਦੇ ਤੁਸੀਂ ਕਮੈਂਟਸ ਵੀ ਬੜਿਆਂ ਦੇ ਥੱਲੇ ਲਿਖੀ ਹੁੰਦੇ ਆ ਕਿ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਔਰ ਇਹ ਬ੍ਰਹਮ ਅਸਤਰ ਹੋਆ ਜਿਹੜਾ ਅੱਜ ਕੁਝ ਡ੍ਰੌਪਸ ਸਾਡੇ ਜੀਵਨ ਦੇ ਵਿੱਚ ਲੈਣ ਤੋਂ ਬਾਅਦ ਬਦਲਾਵ ਲੈ ਕੇ ਆ ਰਿਹਾ ਦੇਖੋ ਵੱਡੀ ਗੱਲ ਕੀ ਹੈ ਅੱਜ ਹਰੇਕ ਠੀਕ ਹੋਣਾ ਚਾਹੁੰਦਾ ਹੈ ਕਿ ਮੈਂ ਤੰਦਰੁਸਤ ਹੋਵਾਂ ਤੇ ਤੰਦਰੁਸਤ ਹੁੰਦਿਆਂ ਹੁੰਦਿਆਂ ਉਹ ਕਈ ਚੀਜ਼ਾਂ ਨਾਲ ਹੋਰ ਜੁੜ ਜਾਂਦੀਆਂ ਕਿਉਂ ਕਿ ਸਰੀਰ ਪੰਜ ਤੱਤ ਤੋਂ ਬਣਿਆ ਤੇ ਪੰਜ ਤੱਤਾਂ ਦੀ ਖੁਰਾਕ ਹੀ ਉਹਨੂੰ ਚਾਹੀਦੀ ਹੈ ਇਹ ਉਹੀ ਪੰਜ ਤੱਤ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ ਜਿਹੜੇ ਇੱਕ ਪਲਾਂਟਸ ਤੋਂ ਤਿਆਰ ਹੋਇਆ ਉਸ ਪਰਪਸ ਪਲਾਂਟਸ ਨੂੰ ਪੰਜੇ ਤੱਤ ਮਿਲੇ ਹੋਏ ਆ ਜਦੋਂ ਪੰਜੇ ਤੱਤ ਮਿਲੇ ਹੋਣਗੇ ਤੇ ਇਹਨਾਂ ਦਾ ਅਰਕ ਤਿਆਰ ਕਰਕੇ ਜਿਹੜੀ ਕਮੀ ਆ ਰਹੀ ਹੈ ਪੰਜ ਤੱਤ ਦੀ ਉਹ ਪੂਰੇ ਕਰ ਦਿੰਦੇ ਨੇ ਜਦੋਂ ਪੂਰੇ ਹੋ ਜਾਂਦੇ ਆ ਤੇ ਫਿਰ ਬਾਬਾ ਜੀ ਦੀ ਕਿਰਪਾ ਆ ਜਾਂਦੀ ਹੈ ਤੰਤਾ ਸ਼੍ਰੀ ਗੁਰਾਮਦਾ ਜੀ ਦੀ ਮਿਹਰ ਹੋ ਜਾਂਦੀ ਹੈ ਉਹੀ ਪਰਿਵਾਰ ਹੱਸਦਾ ਖੇਡਦਾ ਚੜ੍ਹਦੀ ਕਲਾ ਦੇ ਵਿੱਚ ਆਉਣ ਲੱਗ ਪੈਂਦਾ ਹੈ ਜੀ ਚਲੋ اچھا ਕਰਨ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ ਕਿਸੇ ਮਾਮਲੇ ਚ ਰਾਬਤਾ ਕਰਨਾ ਹੋਵੇ ਤਾਂ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ ਮਿਲਿਆ ਕਿਵੇਂ ਜਾ ਸਕਦਾ ਇੱਥੇ ਤੱਕ ਪਹੁੰਚੇ ਕਿਵੇਂ ਜਾ ਸਕਦਾ ਤੁਹਾਡੇ ਤੱਕ ਬਿਲਕੁਲ ਜੀ ਬਿਲਕੁਲ ਸਕਰੀਨ ਦੇ ਉੱਪਰ ਆਪਣੇ ਨੰਬਰ ਚੱਲ ਰਹੇ ਨੇ ਦੋਨੇ ਹੀ ਔਰ ਉਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਸਟਾਫ ਨਾਲ ਗੱਲਬਾਤ ਕਰ ਸਕਦੇ ਹੋ ਜਿਹੜੀ ਆਪਣੀ ਲੋਕੇਸ਼ਨ ਵਾ ਉਹ ਗੜਾ ਰੋਡ ਤਾਜ ਮਾਰਕੀਟ ਕ੍ਰਿਸਟਲ ਪਲਾਜ਼ਾ ਛੋਟੀ ਬਾਰਾਦਰੀ ਫੇਸ 1 ਉਹਦੇ ਵਿੱਚ ਆਪਣਾ ਐਸਈਓ ਆ 38 ਨੰਬਰ 38 ਨੰਬਰ ਉੱਥੇ ਅੱਗੇ ਤੁਸੀਂ ਸਾਨੂੰ ਮਿਲ ਸਕਦੇ ਹੋ ਅਪਾਇੰਟਮੈਂਟ ਦੇ ਨਾਲ ਹੀ ਤੁਸੀਂ ਮਿਲ ਸਕਦੇ ਹੋ ਬਾਕੀ ਨੰਬਰ ਚੱਲ ਰਿਹਾ ਤੁਸੀਂ ਆਪਦਾ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਇਹਨਾਂ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ 나ਗੀ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਸ ਦੁੱਧ ਦੇ ਫਾਇਦੇ ਹੈ ਲੈ ਸਕਦੇ ਹਾਂ ਆਪਣੀ ਉਮਰ ਹੈਗੀ ਹੈ ਅਸੀਂ ਕਹਿ ਲਈਏ ਕਿ ਇਹ ਉਮਰ ਘਟਾਉਣ ਵਾਲਾ ਦੁੱਧ ਹੈਗਾ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ ਹੈ ਉਹਨਾਂ ਨੂੰ ਲੱਗਦਾ ਕਿ ਉਮਰ ਸਾਡੀ ਲਗਾਤਾਰ ਉਮਰ ਵਾਧੀ ਉਮਰ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਉਂਦੀਆਂ ਨੇ ਤੇ ਜੇਕਰ ਤੁਸੀਂ ਡਾਕਟਰ ਸਾਹਿਬ ਦਾ ਦਾਵਾ ਹੈ ਕਿ ਲਗਾਤਾਰ ਇਸ ਦੁੱਧ ਦਾ ਸੇਵਨ ਹੈ ਅਸੀਂ ਕਰਦੇ ਹਾਂ ਇੱਕ ਗਲਾਸ ਰੋਜ਼ ਅਸੀਂ ਦੱਸੇ ਮੁਤਾਬਕ ਕਰਦੇ ਹਾਂ ਤਾਂ ਜੇਕਰ ਤੁਸੀਂ 70 ਸਾਲ ਦੇ ਹੋ ਤਾਂ ਇਹ ਤੁਹਾਨੂੰ ਜਿਹੜਾ ਦੁੱਧ ਹੈਗਾ ਕਈ ਸਾਲ ਪਿੱਛੇ ਲੈ ਕੇ ਜਾਇਆ ਜਾ ਸਕਦਾ ਹੈ ਇਸ ਦੁੱਧ ਦੇ ਜ਼ਰੀਏ ਉਮਰ ਤੁਹਾਡੀ ਘਟ ਦੇਖਣ ਲੱਗ ਜਾਏਗੀ ਸਰੀਰ ਤੁਹਾਡਾ ਹੋਰ ਜ਼ਿਆਦਾ ਸਡੋ ਅਸੀਂ ਕਹਿ ਲਈਏ ਕਿ ਠੋਸ ਹੋ ਜਾਏਗਾ ਤਾਕਤਵਰ ਹੋ ਜਾਏਗਾ ਸੋ ਫਿਲਹਾਲ ਪਰ ਮੇਰੀ ਚੇਤਾਵਨੀ ਮੇਰੀ ਅਪੀਲ ਮੇਰੀ ਦਲੀਲ ਇਹੋ ਹੈ ਕਿ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਆਪਣੀ ਮਰਜ਼ੀ ਨਾਲ ਕਦੇ ਵੀ ਇਸਤੇਮਾਲ ਨਹੀਂ ਕਰਨਾ ਤੁਸੀਂ ਡਾਕਟਰ ਦੀ ਵੈਦ ਦੀ ਹਕੀਮ ਦੀ ਸਲਾਹ ਦੇ ਨਾਲ ਹੀ ਨੁਸਖੇ ਫਾਰਮੂਲੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਬਹੁਤੀ ਵਾਰ ਨੁਕਸਾਨ ਵੀ ਕਰ ਜਾਂਦਾ ਹੈ ਧੰਨਵਾਦ